ਬਿਲਕੁਲ ਜੀ, ਪੰਜ ਸੌ ਦੇ ਪਿਓਰ ਕੈਮਰਿਕ ਦਾ ਸੂਟ ਜੇ। ਦੇਖੋ ਡਿਜ਼ਾਈਨਿੰਗ ਦੇਖੋ ਜੀ, ਆਹ ਦੇਖੋ ਰੰਗਾਂ ਦੇ ਵਿੱਚ ਕੋਈ ਪੰਜ ਸੌ ਦੇ ਵਿੱਚ ਲਾਤੇ ਢੇਰ, ਜਿੱਥੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਦਾ ਇੱਕ ਦਿਨ ਅਸੀਂ ਦੇਣੇ ਪੰਜ ਸੌ ਦੇ ਦੋ। ਉਹ ਰੰਗ ਜਿੱਦਾਂ ਦੇ ਮਰਜ਼ੀ ਲੈ ਲਓ, ਉਹ ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਲਓ। ਆਹ ਦੇਖੋ ਪੰਜ ਸੌ ਦੇ ਦੋ, ਪੰਜ ਸੌ ਦੇ ਦੋ।
ਭਾਜੀ ਡਿਜ਼ਾਈਨਾਂ ਦੇ ਵਿੱਚ ਪੂਰੀ ਭਰਮਾਰ ਲਾਤੀ ਆ। ਦੇਖੀ ਚਲੋ ਮੇਰਾ ਵੀਰ, ਤੁਸੀਂ ਕੱਢੀ ਜਾਣਾ, ਚੁੱਕੀ ਜਾਣਾ, ਹੱਥ ਰੱਖੀ ਜਾਣਾ, ਸਿਲੈਕਟ ਕਰੀ ਜਾਣਾ, ਲੈ ਕੇ ਜਾਈ ਜਾਣਾ। ਜਿਹੜੇ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲਦੇ ਅੱਠ ਅੱਠ ਸੌ ਦੇ, ਪੰਜ ਪੰਜ ਸੌ ਦੇ, ਤੁਹਾਨੂੰ ਦੇਤੇ ਪੰਜ ਸੌ ਦੇ ਦੋ, ਪੰਜ ਸੌ ਦੇ ਦੋ।
ਲਓ ਜੀ, ਇੱਕ ਹੋਰ ਵੱਡੀ ਆਫਰ, ਸੱਤ ਅੱਠ ਸੌ ਵਾਲਾ ਸੂਟ ਜਿਹੜਾ ਦੇਤਾ ਅੱਠ ਸੌ ਰੁਪਏ ਦੇ, ਅਸੀਂ ਦੋ ਸੂਟ ਦੇ ਰਹੇ ਅੱਠ ਸੌ ਰੁਪਏ ਦੇ ਦੋ।
ਮੈਂ ਕਹਿੰਦਾ ਇਹੋ ਜਿਹੇ ਵਾਲੇ ਸੂਟ ਵੀ ਤੁਹਾਨੂੰ ਦੇ ਦਾਂਗੇ ਅੱਠ ਸੌ ਦੇ ਦੋ, ਅੱਠ ਸੌ ਦੇ ਦੋ।
ਲਓ ਜੀ, ਡਿਜ਼ਾਈਨਿੰਗ ਦੀ ਵੇਖੋ ਕੋਈ ਕਮੀ ਨਹੀਂ, ਜਿੱਦਾਂ ਦਾ ਮਰਜ਼ੀ ਰੰਗ ਲਓ। ਉਹ ਪਿੰਕ ਲੈਣਾ, ਗਾਜਰੀ ਲੈਣਾ, ਮਰੂਨ ਲੈਣਾ, ਭਾਵੇਂ ਮਸਟਰਡ ਸ਼ੇਡ ਲੈਣੀ ਤੇ ਭਾਵੇਂ ਲੈਣਾ ਰੋਲ ਤੇ ਭਾਵੇਂ ਲੈਣਾ ਬਲੈਕ। ਮੈਂ ਕਿਹਾ ਕਮੀ ਕੋਈ ਨਹੀਂ, ਜਿੱਥੋਂ ਤੱਕ ਨਜ਼ਰ ਵੱਜਦੀ ਵੇਖੀ ਜਾਓ, ਰੰਗਾਂ ਦੇ ਵਿੱਚ ਕੋਈ ਕਮੀ ਨਹੀਂ। ਆ ਕਿਸੇ ਨੇ ਲੈਣਾ ਗਾਜਰੀ ਕਲਰ, ਉਹ ਕਿਸੇ ਨੇ ਲੈਣਾ ਗ੍ਰੀਨ ਕਲਰ, ਕਿਸੇ ਨੇ ਲੈਣਾ ਬਲੈਕ ਕਲਰ ਤੇ ਲੈਣਾ ਫਰੋਜੀ ਤੇ ਜਾਂ ਲੈਣਾ ਰੈੱਡ। ਆ ਵੇਖੋ ਥਾਨਾਂ ਦੇ ਥਾਨ ਪਏ ਨੇ, ਜਿੱਥੋਂ ਤੱਕ ਮਰਜ਼ੀ ਨਿਗਾਹ ਮਾਰੋ।
ਭਾਜੀ ਇਹ ਸਾਰਾ ਸੂਟ ਘੁਮਾ ਰਹੇ ਹੋ, ਸਾਰੇ ਪਾਸੇ ਕੈਮਰਾ ਘੁਮਾ ਰਹੇ ਹੋ। ਇਹੋ ਜਿਹੇ ਰੇਟ ਜਿੱਥੇ ਬਾਜ਼ਾਰਾਂ 'ਚ ਮਿਲਦਾ ਇੱਕ ਸੂਟ, ਉਸੇ ਇੱਕ ਰੇਟ 'ਚ ਤੁਹਾਨੂੰ ਦੇ ਦਾਂਗੇ ਆਪਾਂ ਦੋ ਸੂਟ। ਰੰਗ ਜਿਹੜਾ ਕਹੋ, ਡਿਜ਼ਾਈਨ ਜਿਹੜਾ ਕਹੋ, ਆਹ ਦਿਖਾ ਮੇਰਾ ਭਰਾ, ਆਹ ਚੈੱਕ ਕਰੋ ਭਾਜੀ, ਡਿਜ਼ਾਈਨ ਜਿਹੜਾ ਕਹੋ ਤੁਹਾਨੂੰ ਦੇ ਦਾਂਗੇ ਜੀ। ਰੰਗ ਵੀ ਉਹ ਵਾਲੇ ਜਿਹੜੇ ਮਹਿੰਗੇ ਮਹਿੰਗੇ ਰੰਗ ਨੇ ਤੁਹਾਨੂੰ। ਆਹ ਚੈੱਕ ਕਰੋ ਭਾਜੀ, ਜਿਹੜਾ ਰੰਗ ਕਹੋ ਤੁਹਾਨੂੰ ਆਪਾਂ ਕਰ ਕਰ ਦੇਈ ਜਾਣੇ ਆ। ਆਹ ਦਿਖਾ ਮੇਰਾ ਭਰਾ।
ਇੱਕ ਆਹ ਸੂਟ ਲਓ, ਸਾਢੇ ਤਿੰਨ ਸੌ ਦਾ ਸੂਟ ਦਾ, ਜਿਹੜਾ ਕਿ ਬਾਜ਼ਾਰੇ ਪੰਜ ਸੌ ਨੱਬੇ ਰੁਪਏ ਦਾ ਸੂਟ ਹੈ, ਅਸੀਂ ਤੁਹਾਨੂੰ ਸੱਤ ਸੌ ਰੁਪਏ ਦੇ ਦੋ ਸੂਟ ਦੇ ਦੇਣੇ ਆ। ਦੇਖੋ ਪਲੇਨ ਸਲਵਾਰ ਹੈ, ਨਾਲ ਪ੍ਰਿੰਟਿੰਗ ਸ਼ਰਟ ਦੇ ਵਿੱਚ ਸੱਤ ਸੌ ਰੁਪਏ ਦੇ ਦੋ, ਸੱਤ ਸੌ ਦੇ ਦੋ।
ਭਾਜੀ ਇਹਨਾਂ ਦੇ ਵੀ ਤੁਹਾਨੂੰ ਵੱਡੀ ਭਰਮਾਰ ਲਾਤੀ ਆ। ਰੰਗ ਤੁਸੀਂ ਦੇਖੀ ਜਾਣੇ ਆ, ਚੂਜ਼ ਕਰੀ ਜਾਣੇ ਆ ਤੇ ਪੈਕ ਕਰੀ ਜਾਣੇ, ਨਾਲ ਹੀ ਲਿਫਾਫੇ 'ਚ ਪਾ ਪਾ ਤੁਹਾਨੂੰ ਦੇਈ ਜਾਣੇ ਆ। ਇਹ ਤੇ ਵੀ ਤੁਹਾਨੂੰ ਵੱਡੀ ਆਫਰ ਦੇਤੀ ਆ। ਕਹਿੰਦੇ ਇਹਨਾਂ ਸੂਟਾਂ ਤੇ ਵੀ ਤੁਹਾਨੂੰ ਦੇ ਦੇਣੀ ਆਪਾਂ ਸੱਤ ਸੌ ਦੇ ਦੋ। ਆ ਲੋ ਚੈੱਕ ਕਰੋ ਜੀ ਭਾਜੀ, ਮੈਚਿੰਗ ਦੇ ਵਿੱਚ ਤੁਹਾਨੂੰ ਸੂਟ ਦਿਖਾ ਰਹੇ ਆ। ਹੁਣ ਮੈਚਿੰਗ ਦੇ ਵਿੱਚ ਵੀ ਤੁਹਾਨੂੰ ਵੱਡੀ ਭਰਮਾਰ ਦਿੱਤੀ Matu Shree Dastar ਨੇ। ਇੱਧਰ ਦਿਖਾ ਮੇਰਾ ਵੀਰ।
ਜੀ ਮੈਚਿੰਗ ਦੇ ਵਿੱਚ ਸੂਟ ਨਾਲ ਹੈਗੇ ਸੈਲਫ ਸਲਵਾਰ ਤੇ ਪ੍ਰਿੰਟਡ ਸ਼ਰਟ, ਜਿਹੜਾ ਅੱਠ ਅੱਠ ਨੌ ਨੌ ਸੌ ਦੇ ਵਿੱਚ ਸੂਟ ਬਾਜ਼ਾਰਾਂ ਦੇ ਅਸੀਂ ਤੁਹਾਨੂੰ ਦੇ ਦੇਣਾ ਪੰਜ ਸੌ ਦੇ ਵਿੱਚ। ਇਹਦੇ ਵਿੱਚ ਵੀ ਕੋਈ ਡਿਜ਼ਾਈਨਿੰਗ ਦੇ ਵਿੱਚ ਕਮੀ ਨਹੀਂ। ਮੈਂ ਕਿਹਾ ਡਿਜ਼ਾਈਨ ਚੜ੍ਹਦੇ ਤੋਂ ਚੜ੍ਹਦਾ ਡਿਜ਼ਾਈਨ ਹੈ। ਆਹ ਦੇਖੋ ਰੰਗਾਂ ਦੇ ਵਿੱਚ ਕੋਈ ਕਮੀ ਨਹੀਂ, ਭਾਵੇਂ ਤੁਸੀਂ ਰਾਮਟੈਕ ਦਾ ਦੇਖੋ, ਬੀਬੀਆਂ ਕਹਿੰਦੀਆਂ ਰਾਮਟੈਕ ਦੇ ਸੂਟ ਪੱਚੀ ਪੱਚੀ ਤਿੰਨ ਤਿੰਨ ਹਜ਼ਾਰ ਦੇ ਵੇ ਭਾਅ ਨੂੰ ਕੋਈ ਸਸਤਾ। ਮੈਂ ਕਿਹਾ ਉਹਨਾਂ ਨੂੰ ਨਜ਼ਰ ਦੇ ਵਿੱਚ ਰੱਖਦੇ ਆ ਅਸੀਂ ਰਾਮਟੈਕ ਦੇ ਸੂਟ ਵੀ ਮੈਚਿੰਗ ਦੇ ਵਿੱਚ ਤਿਆਰੀਆਂ ਕਰਾ ਦੀਆਂ। ਆਹ ਦੇਖੋ ਡਿਜ਼ਾਈਨਿੰਗ ਦੇ ਵਿੱਚ।
ਮੈਂ ਕਹਿੰਦਾ ਡਿਜ਼ਾਈਨ ਦੇਖੀ ਚਲੋ, ਰੰਗ ਦੇਖੀ ਚਲੋ, ਇਹੋ ਜਿਹੇ ਰੰਗ ਤੁਸੀਂ ਕਹਿਣਾ ਭਾਈ ਜੀ ਇਹਦੇ ਇੰਨੇ ਇੰਨੇ ਸਸਤੇ ਭਾ। ਸੋ Matu Shree Dastar ਨੇ ਲਾਤੀ ਵੱਡੀ ਆਫਰ। ਕਹਿੰਦੇ ਆਫਰਾਂ ਦੇ ਵਿੱਚ ਵੀ ਤੁਹਾਨੂੰ ਮੈਚਿੰਗ ਸੂਟ ਦੇਣ ਲੱਗਿਆ। ਆਹ ਮੈਚਿੰਗ ਸੂਟ ਚੈੱਕ ਕਰੋ।
ਆਹ ਲਓ ਜੀ, ਮੈਚਿੰਗ ਸੂਟ ਦੇ ਵਿੱਚ ਸਲਵਾਰ ਤੇ ਵਰਕ ਦੇ ਨਾਲ ਦੇ ਦੇਣੀ ਹੈ ਪ੍ਰਿੰਟਡ ਸ਼ਰਟ ਦੇ ਨਾਲ। ਇਹਨਾਂ ਵਿੱਚ ਵੀ ਬੜੇ ਡਿਜ਼ਾਈਨ। ਆਹ ਦੇਖੋ ਪੂਰੇ ਦਾ ਪੂਰਾ ਹੀ ਖਾਨਾ ਤੁਹਾਡਾ। ਆਹ ਦੇਖੋ ਡਿਜ਼ਾਈਨਿੰਗ ਦੇ, ਆਹ ਡਿਜ਼ਾਈਨ ਜਿਸ ਤਰ੍ਹਾਂ ਮਰਜ਼ੀ ਲਓ, ਜਿੱਦਾਂ ਦਾ ਮਰਜ਼ੀ ਕਲਰ ਲਓ, ਲਾਈਟ ਲਓ, ਡਾਰਕ ਲਓ, ਉਹ ਮੀਡੀਅਮ ਸ਼ੇਡ ਲਓ। ਮੈਂ ਕਿਹਾ ਆਲ ਓਵਰ ਦੇ ਵਿੱਚ ਵੀ ਅਸੀਂ ਧੰਨ ਧੰਨ ਕਰਾ ਦੇਣੀ ਹੈ। ਆਲ ਓਵਰ ਦੇ ਵਿੱਚ ਸੂਟ, ਛੋਟੇ ਪ੍ਰਿੰਟਿੰਗ ਲੈ ਲਓ, ਵੱਡੀ ਲੈ ਲਓ, ਛੋਟੇ ਫਲਾਵਰ ਲੈ ਲਓ, ਵੱਡੇ ਫਲਾਵਰ ਲਓ। ਆਹ ਦੇਖੋ ਮੈਚਿੰਗਾਂ ਦੇ ਭਰਪੂਰ। ਇਸ ਤੋਂ ਬਾਅਦ ਇਹ ਦੇਖੋ ਜੀ, ਟੌਪ ਟੌਪ ਦੇ ਸੂਟ, ਜਿਹੜਾ ਇੱਕ ਹਜ਼ਾਰ ਨੱਬੇ ਰੁਪਏ ਦਾ ਸੂਟ ਹੈ, ਤੁਹਾਨੂੰ ਸੱਤ ਸੌ ਰੁਪਏ ਦੇ Matu Shree Dastar ਨੇ।
ਇਹਦੇ ਵਿੱਚ ਹੀ Matu Shree Dastar ਨੇ ਤੁਹਾਨੂੰ ਵੱਡੀ ਭਰਮਾਰ ਦੇ ਦੇਣੀ ਹੈ। ਤੁਸੀਂ ਬਸ ਹੱਥ ਰੱਖਣਾ, ਸੂਟ ਪਸੰਦ ਕਰਨਾ, ਸੂਟ ਤੁਹਾਡੇ ਸਾਹਮਣੇ ਹੈ। ਡਿਜ਼ਾਈਨਿੰਗ ਦੀ ਤੁਹਾਨੂੰ ਕੋਈ ਘਾਟ ਨਹੀਂ ਆ, ਰੰਗਾਂ ਦੀ ਤੁਹਾਨੂੰ ਕੋਈ ਘਾਟ ਨਹੀਂ ਆ। ਇੱਧਰ ਦਿਖਾ ਮੇਰਾ ਵੀਰ, ਜਿੰਨੇ ਰੰਗ ਕਹੋ, ਜਿੰਨੇ ਡਿਜ਼ਾਈਨ ਕਹੋ, ਤੁਹਾਡੇ ਸਾਹਮਣੇ ਰੱਖ ਦੇਣੇ, ਤੁਸੀਂ ਬਸ ਸਿਲੈਕਟ ਕਰਨਾ, ਲੈ ਕੇ ਜਾਣਾ। ਸੋ ਇੱਕ ਸੂਟ ਦੇ ਰੇਟ ਦੇ ਵਿੱਚ Matu Shree Dastar ਤੁਹਾਨੂੰ ਦੋਨੋਂ ਸੂਟ ਦੇ ਰਿਹਾ। ਸੋ ਹੁਣ ਤੁਹਾਨੂੰ ਵਧੀਆ ਵਧੀਆ ਸੋਹਣੇ ਸੋਹਣੇ ਦੁਪੱਟਿਆਂ ਦੇ ਨਾਲ ਸੋਹਣੇ ਸੋਹਣੇ ਸੂਟ ਸਿਰਫ Matu Shree Dastar ਨਾਤੀ ਆ। ਵੱਡੀ ਆਫਰ, ਤੁਸੀਂ ਆਉਣਾ ਕਿੱਥੇ ਹੈ ਜੀ? Matu Shree Dastar, Buttar road, Qadian ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਵਾਰੀ ਪਹੁੰਚ ਜਾਓ, ਤੁਹਾਨੂੰ ਵਧੀਆ ਵਧੀਆ ਭਰਮਾਰ, ਵਧੀਆ ਵਧੀਆ ਆਫਰਾਂ ਤੁਹਾਡੇ ਤੱਕ ਪਹੁੰਚਾ ਦਿਆਂਗੇ। ਹੁਣ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।